ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇਸਟਰੇਲੀਆ ਦੇ ਵਿੱਚ ਪਾਰਕਾਂ ਦੇ ਨਾਲ ਨਾਲ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਆ। ਦੇਖੋ ਕਿੱਡੇ ਵਧੀਆ ਲੱਗਦੇ ਆ, ਇਹ ਵਧੀਆ ਤਰੀਕੇ ਦੇ ਨਾਲ ਬਣੀਆਂ। ਉਹ ਜੰਗਲਾਂ ਦੇ ਵਿੱਚ ਹੀ ਮੰਗਲ ਲੱਗ ਜਾਂਦੇ ਨੇ। ਇੱਥੇ ਬੜੇ ਬੜੇ ਭਾਰੀ ਜੰਗਲ ਹੁੰਦੇ ਆ ਤੇ ਇੱਥੇ ਰਿਹਾਇਸ਼ੀ ਇਲਾਕੇ ਬਣ ਜਾਂਦੇ ਆ। ਉਹ ਵਧੀਆ ਹੈ ਬਹੁਤ। ਇਹ ਮੈਂ ਆਪਣੇ ਆਪ ਦੀ ਜਿਹੜੀ ਸਾਂਝੀ ਕਰ ਰਿਹਾ ਤਸਵੀਰ। ਬੜੀ ਬੜੀ ਵਧੀਆ ਸੀਨਰੀ ਜਿਹੜੀ ਆ ਉਹ ਲੱਗਦੀ ਆ, ਬਹੁਤ ਵਧੀਆ। ਇੱਥੋਂ ਆ ਦੇਖੋ, ਦੇਖਣ ਯੋਗ ਹੈ। ਵਧੀਆ ਤਰੀਕੇ ਨਾਲ ਬਣਾਏ, ਘਾਹ ਕੱਟਿਆ, ਹੋਰ ਤਰ੍ਹਾਂ ਤਰ੍ਹਾਂ ਦੇ ਆ। ਇਹਦੇ ਵਿੱਚ ਆ ਜੋ ਪਾਰਕਾਂ ਦੇ ਨਾਲ ਨਾਲ ਬਣਿਆ ਨਾ, ਬੜਾ ਵਧੀਆ ਹੈਗਾ। ਬਹੁਤ ਵਧੀਆ ਸੀਨਰੀ ਹਾਂ, ਵਧੀਆ ਲੱਗਦੀ ਆ। ਇਸ ਤਰ੍ਹਾਂ ਕਰਕੇ ਇੱਥੇ ਨਾਲ ਨਾਲ ਬੱਚਿਆਂ ਦੀ ਪਾਰਕ ਆ ਖੇਡਣ ਵਾਲੀ। ਤੋ ਮੈਂ ਪਾਰਕ ਦੇ ਵਿੱਚ ਆਇਆ ਹਾਂ ਤੇ ਮੇਰੇ ਮਨ ਨੂੰ ਲੱਗਾ ਕਿ ਆਹ ਜਿਹੜੀ ਜ਼ਰੂਰ ਵੀਡੀਓ ਬਣਾਉਣੀ ਵਧੀਆ ਤਰੀਕੇ ਦੇ ਨਾਲ ਬਣਿਆ। ਤਾਂ ਆਹ ਵੇਖੋ ਖੇਡਣ ਵਾਲੀਆਂ ਪਾਰਕਾਂ ਬੱਚਿਆਂ ਦੀਆਂ। ਇੱਥੇ ਵਿੱਚ ਨਾਲ ਮੇਰੇ ਪੋਤਰਾ ਆਇਆ, ਉਹ ਇੱਥੇ ਖੇਡਦਾ ਪਿਆ ਪਾਰਕ ਦੇ ਵਿੱਚ। ਤੋ ਸਾਂਭ ਸੰਭਾਲ ਪੱਖੋਂ ਜਿਹੜੀਆਂ ਸੀਨਰੀ ਬੜੀ ਵਧੀਆ ਲੱਗਦੀ ਆ, ਵਧੀਆ ਵਧੀਆ ਤਰੀਕੇ ਨਾਲ। ਇੱਥੇ ਇਹਦੀ ਦੇਖਣ ਯੋਗਤਾ ਜਿਹੜੀ ਆ ਉਹ ਵਧੀਆ ਲੱਗਦੀ ਹੈ। ਇਸ ਤਰ੍ਹਾਂ ਦੀ ਜੰਗਲਾਂ ਦੀ ਸਾਂਭ ਸੰਭਾਲ ਹੈ, ਹਰੇ ਭਰੇ ਦਰਖਤ ਨੇ। ਉਹ ਅਗਲੀ ਵੀਡੀਓ ਫੇਰ ਦਿਖਾਵਾਂਗੇ, ਇੱਥੇ ਸਮਾਪਤੀ ਕਰਦੇ ਹਾਂ।